ਪੰਜਾਬ ਦੇ ਵਿੱਚ ਅ, ਜਿੰਨੇ ਸਾਡੇ ਡੀ ਐਡਿਕਸ਼ਨ ਤੇ ਰੀਹੈਬ ਸੈਂਟਰਸ ਨੇ, ਅ, ਸਰਕਾਰ ਉਹਨਾਂ ਦੇ ਉੱਤੇ ਵੀ ਇਸ ਵੇਲੇ ਅ, ਬਿਲਕੁਲ ਨੇੜੇ ਤੋਂ ਕੰਮ ਕਰ ਰਹੀ ਹੈ, ਕਿਉਂਕਿ ਸਰਕਾਰ ਦਾ ਜਿਹੜਾ ਮਕਸਦ ਹੈ ਮੇਨ, ਉਹ ਇਹ ਨਹੀਂ ਗਾ ਕਿ ਜਿਹੜੇ ਡਰੱਗ ਲੈਣ ਵਾਲੇ ਨੇ ਉਹਨਾਂ ਨੂੰ ਇੱਥੇ ਲਿਆਂਦਾ, ਕੁਝ ਦਿਨਾਂ ਤੋਂ ਬਾਅਦ ਜਿਹੜਾ ਉਹ ਉੱਥੋਂ ਕੱਢ ਦਿੱਤਾ। ਅ, ਅਸੀਂ ਉਹਨਾਂ ਨੂੰ ਇਹ ਚਾਹੁੰਦੇ ਆ ਕਿ ਜਦੋਂ ਉਹ ਇੱਥੋਂ ਜਾਣ, ਉਹ ਵਾਕਿਆ ਕਲੀਨ ਹੋ ਕੇ ਜਾਣ। ਜੇ ਕਿਸੇ ਕੋਲੇ ਜੌਬ ਨਹੀਂ ਹੈ, ਉਹਨੂੰ ਉਹੋ ਜਿਹੀ ਟ੍ਰੇਨਿੰਗ ਦਵਾਈ ਜਾਵੇ, ਉਹਨਾਂ ਨੂੰ ਖੇਡਾਂ ਦੇ ਵਿੱਚ ਬਿਜ਼ੀ ਕੀਤਾ ਅ, ਜਾਵੇ, ਤਾਂ ਕਿ ਬਾਅਦ ਦੇ ਵਿੱਚ ਉਹ ਇਸ ਪਾਸੇ ਵੱਲ ਨਾ ਤੁਰਨ। ਅਸੀਂ ਪਹਿਲਾਂ ਇੱਕ ਡਿਸਟ੍ਰਿਕਟ ਜਿਹੜਾ ਉਹ ਲਿਆ ਸੀਗਾ, ਉਹ ਮੈਂ ਨਾਮ ਤਾਂ ਨਹੀਂ ਅਜੇ ਉਹਦਾ ਦੱਸਦਾ, ਪਰ ਉਹਦੇ ਉੱਤੇ ਅਸੀਂ ਪਹਿਲਾਂ ਪਾਇਲਟ ਪ੍ਰੋਜੈਕਟ ਦੇ ਤੌਰ ਦੇ ਉੱਤੇ ਕੰਮ ਕੀਤਾ। ਹੁਣ ਉਹੀ ਜਿਹੜੀਆਂ ਚੀਜ਼ਾਂ ਨੇ, ਅਸੀਂ ਪੰਜਾਬ ਦੇ ਜਿੰਨੇ ਵੀ ਸਾਡੇ ਡੀ ਐਡਿਕਸ਼ਨ ਸੈਂਟਰ ਨੇ, ਰੀਹੈਬ ਸੈਂਟਰ ਨੇ, ਉਹਨਾਂ ਦੇ ਵਿੱਚ ਜਾ ਕੇ ਉਹੀ ਚੀਜ਼ਾਂ ਜਿਹੜੀਆਂ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਉਹ ਕਰਨੀਆਂ ਨੇ, ਕਿਉਂਕਿ ਇਹ ਕੰਮ ਬਹੁਤ ਔਖਾ ਹੈ। ਵੀਹ ਬਾਈ ਸਾਲ ਤੋਂ ਪੰਜਾਬ ਨੂੰ ਅਹ, ਇਸ ਜਿਹੜੇ ਗਰਕਣ ਵਾਲੀ ਸਥਿਤੀ ਉਸ ਪਾਸੇ ਧੱਕਿਆ ਹੋਇਆ ਸੀਗਾ, ਪਰ ਇਹਦੇ ਹਰ ਫੀਲਡ ਦੇ ਉੱਤੇ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਯੁੱਧ ਹੈ, ਯੁੱਧ ਇੱਕ ਐਂਗਲ ਤੋਂ ਨਹੀਂ ਹੁੰਦਾ, ਕਈ ਐਂਗਲ ਤੋਂ ਜਿਹੜਾ ਉਹ ਲੜਿਆ ਜਾ ਰਿਹਾ। ਸਾਡੀ ਜਿਹੜੀ ਨਸ਼ਾ ਮੁਕਤੀ ਮੋਰਚਾ ਦੀ ਟੀਮ ਹੈ, ਇਹ ਉਹਦੇ ਕੋਲੇ ਡਿਊਟੀ ਹੈ ਇਹਨਾਂ ਦੇ ਉੱਤੇ ਕੰਮ ਕਰਨ ਦੀ। ਸੁਖਜੀਤ ਹੋਰੀ ਸਾਡੇ ਇਸ ਜ਼ੋਨ ਦੇ ਇੰਚਾਰਜ ਨੇ, ਬਾਕੀ ਸਾਰੀ ਜਿਹੜੀ ਟੀਮ ਬੈਠੀ ਹੈ। ਤੋ ਇਹ ਇੱਕ ਵਾਰੀ ਨਹੀਂ, ਅਹ ਅੱਜ ਤੁਸੀਂ ਆਏ ਹੋ, ਹੋ ਸਕਦਾ ਤੁਹਾਨੂੰ ਦੱਸੇ ਤੋਂ ਬਿਨਾਂ ਆਉਣ ਵਾਲੇ ਦਿਨਾਂ ਦੇ ਦੌਰਾਨ ਜਦੋਂ ਵੀ ਸਮਾਂ ਲੱਗਿਆ ਸੀ, ਵਿੱਚੋਂ ਵਿੱਚੋਂ ਸਾਡੇ ਕੋਈ ਨਾ ਕੋਈ ਟੀਮ ਦੇ ਮੈਂਬਰ ਜਿਹੜੇ ਉਹ ਕੰਟੀਨਿਊਸ ਆਉਣਗੇ। ਅਸੀਂ ਸਿਰਫ ਉਹ ਇਹ ਨਹੀਂ ਹੈ ਕਿ ਉੱਥੇ ਵਿਜ਼ਿਟ ਕਰ ਦਿੱਤਾ, ਸੁਣ ਕੇ ਵੀ ਆਏ ਆ ਉਹਨਾਂ ਨੂੰ, ਹੁਣ ਦੁਬਾਰਾ ਫੇਰ ਸੁਣਾਂਗੇ। ਅਸੀਂ ਹਰ ਵਿਅਕਤੀ ਨੂੰ ਸੁਣਨਾ ਚਾਹੁੰਦੇ ਹਾਂ ਕਿ ਉਹ ਮਨ ਦੇ ਵਿੱਚ ਉਹਦੇ ਕੀ ਹੈ। ਜੇ ਉਹ ਕੋਈ ਕਿਸੇ ਕਿਸਮ ਦੀ ਅਹ, ਇਹੋ ਜਿਹੀ ਗੱਲ ਲੈ ਕੇ ਬੈਠਾ ਜਿਹੜੀ ਬਾਹਰ ਨਹੀਂ ਨਿਕਲ ਰਹੀ, ਤੇ ਉਹ ਉਹਨੂੰ ਕੱਲ੍ਹ ਨੂੰ ਫੇਰ ਨਸ਼ਾ ਕਰਨ ਦੇ ਵਾਸਤੇ ਮਜਬੂਰ ਕਰ ਸਕਦੀ ਹੈ। ਰੀਹੈਬ ਦਾ ਜਿਹੜਾ ਮਤਲਬ ਇਹੀ ਹੈ ਕਿ ਉਹਦੀ ਗੱਲ ਸੁਣਨੀ, ਜਿਹੜੀ ਕਾਉਂਸਲਿੰਗ ਟਾਈਪ ਦੀ, ਔਰ ਇਹਦੇ ਵਾਸਤੇ ਸਰਕਾਰ ਹਰ ਪੱਖੋਂ ਜਿਹੜੀ ਉਹ ਕੋਸ਼ਿਸ਼ ਕਰ ਰਹੀ ਹੈ। ਐਕਸਪਰਟ ਜਿਹੜੇ ਉਹ ਹਾਇਰ ਕੀਤੇ ਅ, ਜਾ ਰਹੇ ਨੇ ਅ, ਔਰ ਜਿਹੜੀਆਂ ਦਵਾਈਆਂ ਵਗੈਰਾ ਨੇ ਉਹ ਸਾਰੀਆਂ ਹੋਣ, ਸਾਫ਼ ਸਫਾਈ, ਰੋਟੀ ਪਾਣੀ, ਉਹਨਾਂ ਦਾ ਹਰ ਚੀਜ਼ ਦਾ ਜਿਹੜਾ ਉਹ ਧਿਆਨ ਰੱਖਿਆ ਜਾਵੇ, ਕਿਉਂਕਿ ਹੁਣ ਡਰੱਗ ਦੀ ਸਪਲਾਈ ਲਾਈਨ ਦੀ ਜਦੋਂ ਅ, ਲੱਕ ਜਿਹੜਾ ਉਹ ਟੁੱਟਿਆ ਤੇ ਇਹਨਾਂ ਜਗ੍ਹਾ ਦੇ ਉੱਤੇ ਗਿਣਤੀ ਡਰੱਗ ਕਰਨ ਵਾਲਿਆਂ ਦੀ ਵਧੀ ਆ। ਅਸੀਂ ਉਹਨਾਂ ਦੇ ਉੱਤੇ ਪਰਚੇ ਦੇ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਨਹੀਂ ਰੱਖਣਾ ਚਾਹੁੰਦੇ, ਅਸੀਂ ਉਹਨਾਂ ਨੂੰ ਨਵੀਂ ਜ਼ਿੰਦਗੀ ਜਿਉਣ ਦੇ ਵਾਸਤੇ ਇੱਕ ਮਕਸਦ ਦੇਣਾ ਚਾਹੁੰਦੇ
ਸਰ, ਇਸ ਤੋਂ ਬਾਅਦ ਕੋਈ ਸਕਿੱਲ ਵਾਸਤੇ ਵੀ ਅਗਰ ਜਿਹੜਾ ਠੀਕ ਹੋ ਕੇ ਚਲਾ ਜਾਂਦਾ ਦੁਨੀਆ 'ਚੋਂ, ਤੇ ਉਹਦੇ ਵਾਸਤੇ ਕੁਛ ਹੈ?
ਹਾਂ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਿਵੇਂ ਆਈਟੀਆਈ ਦੇ ਇੰਸਟ੍ਰਕਟਰਸ ਨੇ, ਅਸੀਂ ਉਹਨਾਂ ਨੂੰ ਲਿਆਂਦਾ ਕੁਝ ਡੀ ਐਡਿਕਸ਼ਨ ਰੀਹੈਬ ਸੈਂਟਰਾਂ ਦੇ ਵਿੱਚ, ਕਿਉਂਕਿ ਜਿਹੜਾ ਇੱਕ ਤਾਂ ਕੋਰਸ ਹੁੰਦਾ ਜਿਹੜਾ ਸਰਟੀਫਿਕੇਟ ਦੇ ਨਾਲ ਦੋ ਸਾਲ ਦਾ, ਸਾਲ ਦਾ, ਅ, ਉਹ ਨਹੀਂ। ਅਸੀਂ ਕੁਝ ਦਿਨਾਂ ਦੇ ਵਿੱਚ ਕਿਸੇ ਨੂੰ ਕੋਈ ਵੈਲਡਿੰਗ ਦਾ ਕੰਮ ਪਹਿਲਾਂ ਜਾਣਦਾ, ਉਹਨੂੰ ਟ੍ਰੇਨ ਕਰ ਦਿੱਤਾ, ਕੋਈ ਪਲੰਬਰ ਦਾ ਜਾਣਦਾ, ਉਹਨੂੰ ਟ੍ਰੇਨ ਕਰਤਾ, ਇਲੈਕਟ੍ਰੀਸ਼ੀਅਨ ਦਾ ਜਾਣਦਾ, ਉਹਨੂੰ ਟ੍ਰੇਨ ਕਰਤਾ। ਇੱਥੇ ਅ, Faridkot ਵਾਲੇ ਦੇ ਵਿੱਚ ਅਗਲੇ ਕੁਝ ਦਿਨਾਂ ਦੇ ਵਿੱਚ ਜਿਵੇਂ ਫਾਸਟ ਫੂਡ ਹੈ, ਬਰਗਰ ਬਣਾਉਣਾ ਜਾਂ ਉਹਨਾਂ ਦੀ ਜਿਹੜੀ ਟ੍ਰੇਨਿੰਗ ਹੈ, ਇਸ ਤਰ੍ਹਾਂ ਦੀ ਵੀ ਇਸ ਜਗ੍ਹਾ ਦੇ ਉੱਤੇ ਸਟਾਰਟ ਹੋਊਗੀ, ਤਾਂ ਕਿ ਉਹ ਆਪਣੇ ਪੈਰਾਂ ਸਿਰ ਅ, ਹੋ ਸਕਣ।